ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ ਕਬੂ ਨ ਛਾਡੇ ਖੇਤ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਸਦਕਾ ਅੱਜ ਆਪਾਂ ਇਤਿਹਾਸ ਸਾਂਝਾ ਕਰਨ ਲੱਗੇ ਹਾਂ Bhai Mani Singh Ji, ਜੋ ਸਿੱਖ ਕੌਮ ਦੇ ਬਹੁਤ ਹੀ ਬਹਾਦਰ, ਵਿਦਵਾਨ ਔਰ ਸਭ ਤੋਂ ਵੱਡੀ ਉਮਰ ਦੇ ਸ਼ਹੀਦ, ਜਿਨ੍ਹਾਂ ਨੂੰ ਹਰ ਰੋਜ਼ ਆਪਾਂ ਅਰਦਾਸ ਕਰਦੇ ਹਾਂ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ। ਜਦੋਂ ਬੰਦ ਬੰਦ ਕਟਾਏ ਦਾ ਜ਼ਿਕਰ ਆਉਂਦਾ ਹੈ, ਹਰ ਰੋਜ਼ ਕਿੰਨੀ ਵਾਰ Bhai Mani Singh Ji ਨੂੰ ਯਾਦ ਕੀਤਾ ਜਾਂਦਾ ਹੈ। Bhai Mani Singh Ji ਦਾ ਜਨਮ ਦਸ ਮਾਰਚ ਸੋਲਾਂ ਸੌ ਚੁਤਾਲੀ ਈਸਵੀ ਨੂੰ ਮਾਤਾ ਮਦਰੀ ਬਾਈ ਜੀ ਤੇ ਪਿਤਾ ਮਾਈ ਦਾਸ ਜੀ ਦੇ ਘਰ ਮੁਸਾਫਰਗੜ੍ਹ, ਅੱਜ ਕੱਲ੍ਹ ਪੱਛਮੀ ਬੰਗਾ ਪਾਕਿਸਤਾਨ ਦੇ ਵਿੱਚ ਹੋਇਆ। ਆਪ ਜੀ ਦੇ ਦਾਦਾ ਜੀ ਭਾਈ ਬੱਲੋ ਜੀ ਬੜੇ ਸੂਰਬੀਰ ਬਹਾਦਰ ਯੋਧੇ ਸਨ, ਜੋ ਪੰਦਰਾਂ ਅਪ੍ਰੈਲ ਚੌ ਸੋਲਾਂ ਸੌ ਚੌਂਤੀ ਈਸਵੀ ਨੂੰ ਅੰਮ੍ਰਿਤਸਰ ਵਿਖੇ ਹੋਈ ਮੁਗਲਾਂ ਨਾਲ ਪਹਿਲੀ ਜੰਗ ਦੇ ਵਿੱਚ ਸ਼ਹਾਦਤ ਦਾ ਜਾਮ ਪੀ ਗਏ। ਭਾਈ ਮਾਈ ਦਾਸ ਜੀ ਆਪਣੇ ਪੁੱਤਰ ਮਣੀਏ ਨੂੰ ਤੇਰਾਂ ਸਾਲ ਦੀ ਉਮਰ ਦੇ ਵਿੱਚ ਗੁਰੂ ਹਰਰਾਏ ਸਾਹਿਬ ਜੀ ਦੇ ਸ਼ਰਨ ਦੇ ਵਿੱਚ ਲੈ ਕੇ ਆਏ। ਗੁਰੂ ਹਰਰਾਏ ਸਾਹਿਬ ਜੀ ਨੇ ਬੱਚੇ ਮਣੀਏ ਨੂੰ ਦੇਖ ਕੇ ਔਰ ਇਹ ਆਸ਼ੀਰਵਾਦ ਦਿੱਤਾ ਕਿ ਇਹ ਆਉਣ ਵਾਲੇ ਸਮੇਂ ਵਿੱਚ ਬੜਾ ਮਸ਼ਹੂਰ ਤੇ ਵਿਦਵਾਨ ਹੋਵੇਗਾ। ਪੰਦਰਾਂ ਸਾਲ ਦੀ ਉਮਰ ਦੇ ਵਿੱਚ ਭਾਈ ਮਣੀਏ ਦਾ ਵਿਆਹ ਲੱਖੀ ਸ਼ਾਹ ਵਣਜਾਰੇ ਦੀ ਲੜਕੀ ਬੀਬੀ ਸੀਤੋ ਬਾਈ ਦੇ ਨਾਲ ਕੀਤਾ ਗਿਆ ਔਰ ਸਮਾਂ ਚੱਲਦਾ ਰਿਹਾ। ਗੁਰੂ ਹਰਰਾਏ ਸਾਹਿਬ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੀ ਸ਼ਰਨ ਦੇ ਵਿੱਚ ਆਏ। ਭਾਈ ਮਣੀਏ ਨੇ ਗੁਰੂ ਪਾਤਸ਼ਾਹ ਜੀ ਦੀ ਸੰਗਤ ਕੀਤੀ। ਫਿਰ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸੰਗਤ ਦੇ ਵਿੱਚ ਆ ਗਏ ਔਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਨਾਲ ਰਹਿ ਕਰਕੇ ਇਹਨਾਂ ਨੇ ਧਰਮ ਪ੍ਰਚਾਰ ਕੀਤਾ ਤੇ ਲਾਗੇ ਛਾਗੇ ਦੇ ਅਨੰਦਪੁਰ ਸਾਹਿਬ ਦੇ ਵਿੱਚ ਗੁਰਬਾਣੀ ਦੀਆਂ ਪੋਥੀਆਂ, ਭਾਵ ਉਸ ਸਮੇਂ ਪੋਥੀਆਂ ਦੇ ਰੂਪ ਵਿੱਚ ਨਹੀਂ ਸੀ, ਉਸ ਸਮੇਂ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਸਰੂਪ ਤਿਆਰ ਹੋ ਚੁੱਕਾ ਸੀ, ਉਹਦੇ ਉਤਾਰੇ ਕੀਤੇ। ਗੁਰਬਾਣੀ ਦੇ ਗੁਟਕਾ ਸਾਹਿਬ ਵੀ ਕਹਿੰਦੇ ਤਿਆਰ ਕੀਤੇ। Bhai Mani Singh ਬਹੁਤ ਗੁਰਬਾਣੀ ਦੇ ਵਿਦਵਾਨ ਸਨ।
ਜਿਨ੍ਹਾਂ ਦੀ ਇਹ ਸੇਵਾ ਲਾਈ ਗਈ। ਪੜ੍ਹਨ, ਬਾਣੀ ਪੜ੍ਹਨ ਤੇ ਪੜ੍ਹਾਉਣ ਦੇ ਵਿੱਚ ਇਹ ਮਾਹਰ ਸਨ ਔਰ ਸ਼ਸਤਰ ਵਿਦਿਆ ਦੇ ਵਿੱਚ ਵੀ ਬਹੁਤ ਚੜ੍ਹਦੀ ਕਲਾ ਦੇ ਨਾਲ ਇਹ ਜੰਗਾਂ ਲੜਦੇ ਸਨ। ਜਦੋਂ ਸੋਲਾਂ ਸੌ ਸਤਾਸੀ ਦੇ ਵਿੱਚ ਭੰਗਾਣੀ ਦਾ ਯੁੱਧ ਹੋਇਆ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਕਮਾਂਡ ਦੇ ਹੇਠ ਭਾਈ ਮਣੀਏ ਨੇ ਆਪਣੀ ਬਹਾਦਰੀ ਦਿਖਾਈ ਤੇ ਪਾਤਸ਼ਾਹ ਜੀ ਨੇ ਇਹਨਾਂ ਨੂੰ ਦੀਵਾਨ ਦੀ ਉਪਾਧੀ ਦਿੱਤੀ। ਭਾਈ ਮਨੀ ਸਿੰਘ ਦਾ ਭਰਾ ਹਰੀ ਚੰਦ ਵੀ ਇਸ ਸੋਲਾਂ ਸੌ ਸਤਾਸੀ ਵਾਲੀ ਜੰਗ ਦੇ ਵਿੱਚ ਸ਼ਹਾਦਤ ਦਾ ਜਾਮ ਪੀ ਗਏ ਔਰ ਉਸ ਤੋਂ ਬਾਅਦ ਵੀ ਇਹਨਾਂ ਦੇ ਪੁੱਤਰ ਤੇ ਭਰਾ ਤੇ ਪਰਿਵਾਰ ਦੇ ਘੱਟੋ ਘੱਟ ਚੁਰਾਸੀ ਜੀ ਵਿਦਵਾਨਾਂ ਨੇ ਦੱਸੇ ਨੇ ਜਿਨ੍ਹਾਂ ਨੇ ਸ਼ਹਾਦਤ ਦਾ ਜਾਮ ਪੀਤਾ ਹੈ। ਜਦੋਂ ਪਾਤਸ਼ਾਹ ਜੀ ਨੇ ਸੋਲਾਂ ਸੌ ਨੜਿਨਵੇਂ ਦੇ ਵਿੱਚ ਵਿਸਾਖੀ ਤੇ ਖੰਡੇ ਬਾਟੇ ਦੀ ਪੌਲ ਛਕਾ ਕੇ ਸਿੰਘਾਂ ਨੂੰ ਨਾਮ ਬਖਸ਼ਿਸ਼ ਕੀਤਾ ਤੇ ਉਸ ਸਮੇਂ ਭਾਈ ਮਣੀਏ ਤੋਂ ਭਾਈ ਮਨੀ ਸਿੰਘ ਇਹਨਾਂ ਦਾ ਨਾਮ ਰੱਖ ਦਿੱਤਾ ਗਿਆ। ਇਹਨਾਂ ਨੇ ਆਪਣੇ ਭਰਾਵਾਂ ਤੇ ਪੁੱਤਰਾਂ ਸਮੇਤ ਖੰਡੇ ਬਾਟੇ ਦੀ ਪੌਲ ਛਕੀ। ਅਨੰਦਪੁਰ ਸਾਹਿਬ ਵਿਖੇ ਹਰ ਰੋਜ਼ ਸੰਗਤਾਂ ਨੂੰ ਗੁਰਬਾਣੀ ਦੀ ਕਥਾ ਸੁਣਾਇਆ ਕਰਦੇ ਸਨ। ਗੁਰਬਾਣੀ ਦੇ ਅਗਾਧ ਬੋਧ ਅਰਥ ਵੀ ਜਾਣਦੇ ਸਨ। ਬਹੁਤ ਵੱਡੇ ਵਿਦਵਾਨ ਹੋਣ ਕਰਕੇ, ਚਾਰ ਗੁਰੂ ਪਾਤਸ਼ਾਹ ਜੀ ਦਾ ਸੰਗ ਕਰਨ ਕਰਕੇ Bhai Mani Singh ਦਰਬਾਰ ਸਾਹਿਬ ਅੰਮ੍ਰਿਤਸਰ ਦੇ ਹੈੱਡ ਗ੍ਰੰਥੀ ਵੀ ਥਾਪੇ ਗਏ ਔਰ ਗੁਰੂ ਪਾਤਸ਼ਾਹ ਜੀ ਦੀ ਮਰਯਾਦਾ ਇਹਨਾਂ ਨੇ ਚਾਲੂ ਕੀਤੀ। ਉਸ ਤੋਂ ਬਾਅਦ ਦੇ ਵਿੱਚ ਜਦੋਂ ਪਹਾੜੀ ਰਾਜਿਆਂ ਤੇ ਮੁਗਲਾਂ ਨੇ ਅਨੰਦਪੁਰ ਸਾਹਿਬ ਨੂੰ ਘੇਰਾ ਪਾ ਲਿਆ ਤੇ ਉਸ ਸਮੇਂ ਭਾਈ ਮਨੀ ਸਿੰਘ ਦੇ ਭਰਾ ਭਾਈ ਮਨੀ ਸਿੰਘ ਜੀ ਦੇ ਸੁਪੁੱਤਰ ਭਾਈ ਬਚਿੱਤਰ ਸਿੰਘ ਤੇ ਭਾਈ ਉਦੇ ਸਿੰਘ, ਇਹ Bhai Mani Singh Ji ਦੇ ਸੁਪੁੱਤਰ ਨੇ। ਇਹਨਾਂ ਨੇ ਬੜੀ ਬਹਾਦਰੀ ਦੇ ਨਾਲ ਭਾਈ ਬਚਿੱਤਰ ਸਿੰਘ ਨੇ ਮਸਤ ਹਾਥੀ ਦਾ ਮੁਕਾਬਲਾ ਕੀਤਾ ਤੇ ਜੰਗ ਨੂੰ ਫਤਿਹ ਕਰ ਲਿਆ। ਭਾਈ ਉਦੇ ਸਿੰਘ ਨੇ ਸ਼ੇਰ ਦਾ ਸ਼ਿਕਾਰ ਤੱਕ ਕੀਤਾ। ਬੜੇ ਬਹਾਦਰ ਪੁੱਤਰ ਸਨ ਤੇ ਗੁਰੂ ਪਾਤਸ਼ਾਹ ਜੀ ਨੇ ਪੁੱਤਰਾਂ ਦੀ ਸੇਵਾ ਵੇਖ ਕੇ ਵੀ Bhai Mani Singh Ji ਨੂੰ ਹੁਕਮਨਾਮੇ ਬਖਸ਼ਿਸ਼ ਕੀਤੇ, ਸਤਿਕਾਰ ਕੀਤਾ। ਉਸ ਤੋਂ ਬਾਅਦ ਦੇ ਵਿੱਚ ਜਦੋਂ ਸਤਾਰਾਂ ਸੌ ਚਾਰ ਦੀ ਵਿਚਕਾਰਲੀ ਰਾਤ ਨੂੰ ਗੁਰੂ ਪਾਤਸ਼ਾਹ ਜੀ ਨੇ Bhai Mani Singh Ji ਦੀ ਡਿਊਟੀ ਆਪਣੇ ਪਰਿਵਾਰ ਨੂੰ, ਮਾਤਾਵਾਂ ਨੂੰ ਦਿੱਲੀ ਭੇਜਣ ਵਾਸਤੇ ਗੁਰੂ ਪਾਤਸ਼ਾਹ ਜੀ ਦੇ ਮਹਿਲ, ਜਿਨ੍ਹਾਂ ਨੂੰ ਆਪਾਂ ਮਾਤਾਵਾਂ ਕਹਿ ਕੇ ਸੰਬੋਧਨ ਕਰਦੇ ਹਾਂ, ਉਹਨਾਂ ਨੂੰ ਪਾਤਸ਼ਾਹ ਜੀ ਨੇ Bhai Mani Singh Ji ਦੇ ਨਾਲ ਦਿੱਲੀ ਪਹੁੰਚਾਉਣ ਵਾਸਤੇ ਭੇਜ ਦਿੱਤਾ ਤੇ Bhai Mani Singh Ji ਦਿੱਲੀ ਪਹੁੰਚੇ। ਔਰ ਉਸ ਤੋਂ ਬਾਅਦ ਦੇ ਵਿੱਚ Bhai Mani Singh Ji ਮੁਕਤਸਰ ਦੀ ਜੰਗ ਤੋਂ ਬਾਅਦ ਸਾਬੋ ਕੀ ਤਲਵੰਡੀ ਗੁਰੂ ਪਾਤਸ਼ਾਹ ਜੀ ਦੇ ਕੋਲੇ ਪਹੁੰਚਦੇ ਨੇ ਤੇ ਉੱਥੇ ਪਾਤਸ਼ਾਹ ਜੀ ਨੇ Bhai Mani Singh Ji ਦੀ ਸੇਵਾ ਲਾ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਸਰੂਪ ਦੇ ਵਿੱਚ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸ਼ਬਦ ਤੇ ਸ਼ਲੋਕ ਦਰਜ ਕਰਵਾਏ। ਬਾਬਾ ਦੀਪ ਸਿੰਘ ਜੀ ਇਹਨਾਂ ਨੂੰ ਸ਼ਾਹੀ ਤੇ ਕਲਮਾਂ ਕੱਢ ਕੇ ਦਿੰਦੇ ਸਨ ਤੇ ਲਿਖਣ ਦੀ ਸੇਵਾ Bhai Mani Singh Ji ਦੀ ਸੀ। Bhai Mani Singh Ji ਵਡੇਰੀ ਉਮਰ ਦੇ ਔਰ ਚਾਰ ਗੁਰੂਆਂ ਦਾ ਸਾਥ, ਚਾਰ ਗੁਰੂਆਂ ਦਾ ਸੰਗ ਮਾਣਨ ਕਰਕੇ ਔਰ ਗੁਰੂ ਸਿੱਖੀ ਦੇ ਵਿੱਚ ਚੜ੍ਹਦੀ ਕਲਾ ਦੇ ਵਿੱਚ ਰਹਿਣ ਕਰਕੇ ਇਹਨਾਂ ਦੀ ਸੇਵਾ ਲੱਗੀ ਤੇ ਬੜੇ ਵੱਡੇ ਵਿਦਵਾਨ ਸਨ। ਔਰ ਉਸ ਤੋਂ ਬਾਅਦ ਦੇ ਵਿੱਚ ਜਦੋਂ ਗੁਰੂ ਪਾਤਸ਼ਾਹ ਜੀ ਨੰਦੇੜ ਵਿਖੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਬਖਸ਼ਿਸ਼ ਕਰਕੇ ਆਪ ਜੋਤੀ ਜੋਤ ਸਮਾ ਗਏ, ਆਪਾਂ ਸ਼ਹੀਦ ਵੀ ਕਹਿ ਸਕਦੇ ਹਾਂ, ਸ਼ਹੀਦ ਹੋ ਗਏ ਕਿਉਂਕਿ ਉਹਨਾਂ ਦੇ ਖੰਜਰ ਵੱਜਿਆ ਸੀ। ਔਰ ਉਸ ਤੋਂ ਬਾਅਦ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਕਮਾਂਡ ਦੇ ਹੇਠ ਨੰਦੇੜ ਤੋਂ ਪੰਜ ਪਿਆਰੇ, ਵੀਹ ਸਿੰਘ ਤੇ ਬਾਬਾ ਬੰਦਾ ਸਿੰਘ ਬਹਾਦਰ ਛੱਬੀ ਜਾਣਿਆਂ ਦਾ ਜਥਾ ਗੁਰੂ ਪਾਤਸ਼ਾਹ ਜੀ ਨੇ ਪੰਜਾਬ ਦੀ ਧਰਤੀ ਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਥਾਪੜਾ ਦੇ ਕੇ ਤੋਰਿਆ ਤੇ ਜ਼ੁਲਮ ਰਾਜ ਦਾ ਖਾਤਮਾ ਕਰਨ ਵਾਸਤੇ। ਤੇ ਉਹਨਾਂ ਦੇ ਨਾਲ ਵੀ Bhai Mani Singh Ji ਨੇ ਸਾਥ ਦਿੱਤਾ। ਤੇ ਉਹਨਾਂ ਦੀ ਸ਼ਹੀਦੀ ਤੋਂ ਬਾਅਦ ਜਦੋਂ ਸਿੱਖਾਂ ਦੇ ਵਿੱਚ ਦੋ ਧੜੇ ਬਣ ਗਏ, ਇੱਕ ਬੰਦਈ ਤੇ ਇੱਕ ਤੱਤ ਖਾਲਸਾ, ਇਹਨਾਂ ਦੋਵਾਂ ਦਾ ਝਗੜਾ Bhai Mani Singh Ji ਨੇ ਵਿੱਚ ਪੈ ਕੇ ਨਿਬੇੜ ਦਿੱਤਾ। ਕਹਿੰਦੇ ਨੇ ਹਰ ਕੀ ਪੌੜੀ ਤੇ ਦੋ ਪਰਚੀਆਂ ਲਿਖ ਕੇ ਇੱਕ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲਿਖਿਆ ਤੇ ਦੂਸਰੀ ਦੇ ਉੱਤੇ ਫਤਿਹ ਦਰਸ਼ਨ, ਜੋ ਬਾਬਾ ਬੰਦਾ ਸਿੰਘ ਬਹਾਦਰ ਨੂੰ ਮੰਨਣ ਵਾਲਿਆਂ ਦੇ ਵਿੱਚ ਸਿੱਖਾਂ ਦੇ ਵਿੱਚ ਤਰੇੜ ਪਾਉਣ ਵਾਸਤੇ ਵਿਰੋਧੀਆਂ ਨੇ ਚਾਲ ਚੱਲੀ ਸੀ। ਤੇ ਜਿਹੜਾ ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਲੀ ਪਰਚੀ ਸੀ, ਉਹ ਕੁਝ ਸਮੇਂ ਪਿੱਛੋਂ ਉੱਪਰ ਤਰ ਕੇ ਆ ਗਈ ਤੇ ਸਾਰਿਆਂ ਨੇ ਸਰਬਸੰਮਤੀ ਦੇ ਨਾਲ ਗੁਰੂ ਪਾਤਸ਼ਾਹ ਜੀ ਦਾ ਹੁਕਮ ਮੰਨ ਕੇ ਬੰਦਈ ਖਾਲਸਾ ਨੂੰ ਪਾਸੇ ਕਰਕੇ ਇੱਕ ਤੱਤ ਖਾਲਸਾ ਸਿੱਖ ਨੂੰ ਸਿੱਖਾਂ ਨੂੰ ਮਾਨਤਾ ਦਿੱਤੀ। ਤੇ ਉਸ ਤੋਂ ਬਾਅਦ ਦੇ ਵਿੱਚ Bhai Mani Singh Ji ਨੇ ਦੀਵਾਲੀ ਤੇ ਵਿਸਾਖੀ ਦੇ ਉੱਤੇ ਇਕੱਠ ਕਰਦੇ ਸਨ ਤੇ ਸਿੱਖਾਂ ਨੂੰ ਇਕੱਠਿਆਂ ਕਰਕੇ ਸਿੱਖੀ ਦੀ ਚੜ੍ਹਦੀ ਕਲਾ ਵਾਸਤੇ, ਗੁਰਬਾਣੀ ਦੇ ਪ੍ਰਚਾਰ ਪ੍ਰਸਾਰ ਵਾਸਤੇ, ਆਪਣੀ ਅਣਖ ਗੈਰਤ ਵਾਸਤੇ ਉਪਦੇਸ਼ ਦਿਆ ਕਰਦੇ ਸਨ। ਤੇ ਅੰਮ੍ਰਿਤਸਰ ਦੇ ਵਿੱਚ ਇਹਨਾਂ ਨੇ ਦੀਵਾਲੀ ਨੂੰ ਇਕੱਠੇ ਹੋਣ ਵਾਸਤੇ ਸਰਕਾਰ ਤੋਂ ਇਜਾਜ਼ਤ ਲਈ। ਜ਼ਕਰੀਆ ਖਾਨ ਦਾ ਰਾਜ ਸੀ, ਲਾਹੌਰ ਦਾ ਸੂਬੇਦਾਰ ਸੀ ਜ਼ਕਰੀਆ ਖਾਨ, ਤੇ ਜ਼ਕਰੀਆ ਖਾਨ ਨੇ ਪੰਜ ਹਜ਼ਾਰ ਰੁਪਈਆ ਟੈਕਸ ਭਰਨ ਵਾਸਤੇ ਕਹਿ ਦਿੱਤਾ। ਤੇ Bhai Mani Singh Ji ਨੇ ਕਿਹਾ, ਚਲੋ ਟੈਕਸ ਦੇ ਕੇ ਜੇ ਸਾਡੀ ਕੌਮ ਇਕੱਠੀ ਹੋ ਜੇ, ਹੋਰ ਸਾਨੂੰ ਕੀ ਚਾਹੀਦਾ ਹੈ। ਪਰ ਜ਼ਕਰੀਆ ਖਾਨ ਹੋਰ ਦੂਜੇ ਤਰੀਕੇ ਦੇ ਨਾਲ ਸਿੱਖਾਂ ਨੂੰ ਮਾਰਨਾ ਚਾਹੁੰਦਾ ਸੀ। ਉਹਨੇ ਲਖਪਤ ਰਾਏ ਦੇ ਕਮਾਂਡ ਦੇ ਹੇਠ ਰਾਮ ਤੀਰਥ ਦੇ ਆਪਣੀ ਫੌਜ ਭੇਜ ਦਿੱਤੀ ਭਈ ਜਦੋਂ ਸਿੱਖ ਇਕੱਠੇ ਹੋਏ ਇਹਨਾਂ ਨੂੰ ਇਕੱਠਿਆਂ ਹੀ ਖਤਮ ਕਰ ਦਿੱਤਾ ਜਾਵੇ। Bhai Mani Singh Ji ਨੂੰ ਪਤਾ ਲੱਗ ਗਿਆ। Bhai Mani Singh Ji ਨੇ ਇਕੱਠ ਨੂੰ ਰੋਕਿਆ, ਪਰ ਫਿਰ ਵੀ ਕਾਫੀ ਸਿੱਖ ਉੱਥੇ ਇਕੱਠੇ ਹੋ ਗਏ ਤੇ ਜ਼ਕਰੀਆ ਖਾਨ ਦੇ ਹੁਕਮ ਤੇ ਲਖਪਤ ਰਾਏ ਨੇ ਹਮਲਾ ਕੀਤਾ। ਬੜੇ ਸਿੱਖ ਸ਼ਹਾਦਤ ਦਾ ਜਾਮ ਪੀ ਗਏ। ਕੁਝ ਇਸ਼ਨਾਨ ਕਰ ਰਹੇ ਸਨ, ਕੁਝ ਇਸ਼ਨਾਨ ਕਰਕੇ ਬਾਹਰ ਨਿਕਲੇ ਸਨ। ਮੱਥਾ ਟੇਕਣ ਗਿਆ ਨੂੰ ਵੀ ਉਹਨਾਂ ਨੇ ਮਾਰ ਮੁਕਾਇਆ। ਤੇ ਉਸ ਤੋਂ ਬਾਅਦ ਦੇ ਵਿੱਚ ਜਦੋਂ Bhai Mani Singh Ji ਨੇ ਸ਼ਿਕਾਇਤ ਲਾਈ ਵੀ ਤੁਸੀਂ ਸਾਡੇ ਨਾਲ ਧੱਕਾ ਕੀਤਾ ਏ, ਤੇ ਉਹਨਾਂ ਨੇ ਪੰਜ ਹਜ਼ਾਰ ਰੁਪਈਆ ਮੰਗ ਲਿਆ ਜ਼ਕਰੀਆ ਖਾਨ ਨੇ। ਭਾਈ ਮਨੀ ਸਿੰਘ ਨੇ ਕਿਹਾ ਜਦੋਂ ਇਕੱਠ ਨਹੀਂ ਹੋਇਆ ਤੇ ਕਾਹਦੇ ਵਾਸਤੇ ਅਸੀਂ ਤੁਹਾਨੂੰ ਟੈਕਸ ਦਈਏ? ਇਸ ਚੀਜ਼ ਨੂੰ ਬਹਾਨਾ ਬਣਾ ਕੇ Bhai Mani Singh Ji ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਹੀ ਦੋ ਫਰਮਾਨ, ਟੈਕਸ ਭਰੋ ਜਾਂ ਧਰਮ ਚੇਂਜ ਕਰੋ, ਤੇ ਤੀਸਰਾ ਸੀ ਆਪਣੀ ਮੌਤ ਕਬੂਲ ਕਰ ਲਓ। Bhai Mani Singh Ji ਨੇ ਕਿਹਾ ਧਰਮ ਛੱਡਣਾ ਤੇ ਸਾਡੇ ਹਿੱਸੇ ਨਹੀਂ ਆਇਆ, ਅਸੀਂ ਆਪਣਾ ਆਪ ਸਿੱਖੀ ਵਾਸਤੇ ਵਾਰ ਸਕਦੇ ਹਾਂ। ਤੇ Bhai Mani Singh Ji ਨੂੰ ਉਹਨਾਂ ਨੇ ਬੰਦ-ਬੰਦ ਕੱਟ ਕੇ ਸ਼ਹੀਦ ਕਰਨ ਦਾ ਐਲਾਨ ਕਰ ਦਿੱਤਾ। ਇੱਕ ਇੱਕ ਪੋਟਾ ਕਰਕੇ ਕੱਟਿਆ ਗਿਆ। ਲਾਹੌਰ ਦੇ ਵਿੱਚ Bhai Mani Singh Ji ਦੀ ਸ਼ਹਾਦਤ ਹੋਈ। ਇੱਥੇ ਆ ਕੇ ਵਿਦਵਾਨ ਦੋ ਤਰੀਕਾਂ ਦੱਸਦੇ ਨੇ, ਇੱਕ ਸਤਾਰਾਂ ਸੌ ਚੌਂਤੀ ਦੱਸਦਾ ਹੈ ਤੇ ਦੂਸਰਾ ਵਿਦਵਾਨ ਸਤਾਰਾਂ ਸੌ ਅਠੱਤੀ ਦੱਸਦਾ ਹੈ। ਤਰੀਕ ਜਿਹੜੀ ਵੀ ਆਪਾਂ ਲੈਂਦੇ ਹਾਂ, ਜਦੋਂ ਆਪਾਂ ਚੁਤਾਲੀ ਤੋਂ ਹਿਸਾਬ ਕਰਦੇ ਹਾਂ ਤੇ Bhai Mani Singh Ji ਚੁਰਾਨਵੇਂ ਸਾਲ ਦੀ ਉਮਰ ਬਣਦੀ ਹੈ, ਉਹ ਫਿਰ ਸਤਾਰਾਂ ਸੌ ਅਠੱਤੀ ਠੀਕ ਬਣਦੀ ਹੈ ਤਰੀਕ। ਸੋ ਅੱਜ Bhai Mani Singh Ji ਦਾ ਸ਼ਹਾਦਤ ਸ਼ਹੀਦੀ ਦਾ ਦਿਹਾੜਾ ਮਨਾਇਆ ਜਾ ਰਿਹਾ ਹੈ ਤੇ Bhai Mani Singh Ji ਨੇ ਆਪਣਾ ਆਪ ਵਾਰ ਕੇ ਵੀ ਬੜੀ ਚੜ੍ਹਦੀ ਕਲਾ ਦੇ ਨਾਲ ਸਿੱਖੀ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਿਆ ਤੇ ਜਿੰਨਾ ਚਿਰ ਸਵਾਸ ਰਹੇ ਨੇ ਜ਼ਿੰਦਗੀ ਦੇ ਅੰਦਰ ਸਿੱਖੀ ਦਾ ਪ੍ਰਚਾਰ ਕਰਦੇ ਰਹੇ, ਗੁਰਬਾਣੀ ਦਾ ਪ੍ਰਚਾਰ ਕਰਦੇ ਰਹੇ ਤੇ ਗੁਰੂ ਪਾਤਸ਼ਾਹ ਜੀ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਕੇ ਉਹਨਾਂ ਨੇ ਸਿੱਖ ਧਰਮ ਦੀ ਚੜ੍ਹਦੀ ਕਲਾ ਵਾਸਤੇ ਆਪਣਾ ਆਪ ਵਾਰ ਦਿੱਤਾ। ਸੋ ਅੱਜ Bhai Mani Singh Ji ਨੂੰ ਯਾਦ ਕਰਦੇ ਹੋਏ ਉਹਨਾਂ ਦੀ ਸ਼ਹਾਦਤ ਨੂੰ ਕੋਟਨ ਕੋਟ ਪ੍ਰਣਾਮ ਕੀਤਾ ਜਾਂਦਾ ਹੈ, ਜਿਨ੍ਹਾਂ ਨੇ ਚਾਰ ਗੁਰੂ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ, ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਦਮਦਮਾ ਸਾਹਿਬ ਦੀ ਧਰਤੀ ਤੇ ਲਿਖਿਆ ਤੇ ਹੋਰ ਵੀ ਉਤਾਰੇ ਕਰਵਾਏ, ਜਿਹਦੇ ਨਾਲ ਅੱਜ ਅਸੀਂ ਬਾਣੀ ਪੜ੍ਹਨ ਦੇ ਯੋਗ ਹੋਏ ਹਾਂ, ਸਾਡੇ ਕੋਲੇ ਪਾਤਸ਼ਾਹ ਜੀ ਦਾ ਸਰੂਪ ਪਹੁੰਚਿਆ ਹੈ। ਸੋ ਆਓ ਆਪਾਂ ਸਾਰੇ ਰਲ ਕੇ ਇਹਨਾਂ ਸਿੰਘਾਂ ਨੂੰ ਪ੍ਰਣਾਮ ਕਰੀਏ ਤੇ ਇਹਨਾਂ ਦੇ ਇਤਿਹਾਸ ਤੋਂ ਆਪਣੇ ਜੀਵਨ ਵਾਸਤੇ ਸਪਿਰਿਟ ਲਈਏ ਕਿ ਅਸੀਂ ਵੀ ਕਬਰਾਂ ਮੜੀਆਂ ਨੂੰ ਛੱਡ ਕੇ, ਪਖੰਡੀ ਸਾਧਾਂ ਨੂੰ ਛੱਡ ਕੇ ਇੱਕ ਗੁਰੂ ਗ੍ਰੰਥ ਸਾਹਿਬ ਜੀ ਦੇ ਓਟ ਆਸਰੇ ਦੇ ਵਿੱਚ ਰਹਿਣਾ ਸਿੱਖ ਲਈਏ। ਸਤਿਗੁਰ ਕੀ ਬਾਣੀ ਸਤ ਸਤ ਕਰ ਜਾਣੋ ਗੁਰਸਿੱਖੋ, ਹਰ ਕਰਤਾ ਆਪ ਮੂੰਹੋਂ ਕਢਾਏ ਦੇ ਮਹਾਵਾਕਾਂ ਅਨੁਸਾਰ ਗੁਰਬਾਣੀ ਨੂੰ ਆਪਣੇ ਜੀਵਨ ਦਾ ਆਧਾਰ ਬਣਾਈਏ। ਸੋ ਵਿਚਾਰਾਂ ਕਰਦਿਆਂ, ਇਤਿਹਾਸ ਬੋਲਦਿਆਂ ਬੇਅੰਤ ਭੁੱਲਾਂ ਰਹਿ ਜਾਂਦੀਆਂ ਨੇ। ਪਾਤਸ਼ਾਹ ਜੀ ਔਰ ਸੰਗਤ ਬਖਸ਼ਣ ਯੋਗ ਹੈ। ਆਪ ਜੀ ਨੇ ਸੁਣ ਕੇ ਪੰਜਾਬੀ ਦੇ ਵਿੱਚ ਕਮੈਂਟ ਕਰਕੇ ਦੱਸਣ ਦੀ ਕਿਰਪਾਲਤਾ ਕਰਨੀ, ਇਤਿਹਾਸ ਆਪ ਜੀ ਨੂੰ ਕਿਸ ਤਰੀਕੇ ਦੇ ਨਾਲ ਲੱਗਿਆ ਹੈ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਿਸ਼ ਕਰਨ, ਸਾਰੇ ਸਿੱਖ ਚੜ੍ਹਦੀ ਕਲਾ ਦੇ ਵਿੱਚ ਸੁਖੀ ਜੀਵਨ ਬਤੀਤ ਕਰੋ। ਬਾਣੀ ਬਾਣੇ ਦੇ ਧਾਰਨੀ ਹੋ, ਖੰਡੇ ਬਾਟੇ ਦੀ ਪੌਲ ਛਕੋ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।